ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਟੌਪ ਬਰੀਡ ਬਾਈ ਤੇ ਸੀਮਨ ਇਹਦੇ ਬਾਈ ਲੱਗਿਆ ਵਾ, ਬਾਈ ਨੇ ਦੱਸਿਆ। ਇੱਕ ਗੱਭਣ ਆ ਬਾਈ, ਚੈੱਕ ਪਾਸ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਰੇਸ਼ਮ?
ਹਾਂ ਠੀਕ ਹੈ ਡਾਕਟਰ।
ਕਿਵੇਂ ਚੱਲਦਾ ਕੰਮ ਕਾਰ?
ਕੰਮਕਾਰ ਵਧੀਆ, ਮਹਾਰਾਜ ਦੀ ਕਿਰਪਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਰੇਸ਼ਮ ਸਿੰਘ ਡਾਕਟਰ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਭਦੌੜ 7 ਕਿਲੋਮੀਟਰ, ਇਧਰੋਂ ਤਪਾ 15 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8289034127।
ਠੀਕ ਆ ਬਾਈ। ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਆ ਟੌਪ ਬਰੀਡ, ਕਿੰਨੀ ਉਮਰ ਹੈ ਕਰਮ ਵਾਲੀ ਦੀ?
ਹਾਂ ਡਾਕਟਰ, ਇਹਦੀ 15 ਕੁ ਮਹੀਨਿਆਂ ਦੀ ਏਜ ਹੈ ਬੱਚੇ ਦੀ।
ਠੀਕ ਹੈ ਬਾਈ।
ABS ਦੇ ਜੱਗ ਦਾ ਬੱਚਾ ਹੈਗਾ।
ਓਕੇ ਬਾਈ।
ਹਾਂ।
ਤੇ ਸੀਮਨ ਇਹਦੇ ਲੱਗਿਆ ਵਾ?
ਸੀਮਨ ਇਹਦੇ ਡਾਕਟਰ ਕੱਲ ਆਪਾਂ ਆਪਦੇ ਹੱਥੀਂ ਭਰਾਤਾ।
ਠੀਕ ਆ ਬਾਈ।
ਜੱਗੋਵਾਲ ਦਾ ਸੀਮਨ ਆ, ਜਰਸੀ ਦਾ ਕੋਈ।
ਠੀਕ ਆ ਬਾਈ।
ਉਹ ਡਾਕਟਰ ਨੇ ਆਪਣੇ ਪਿੰਡ ਦੇ ਨੇ ਭਰਿਆ ਹੈਗਾ।
ਓਕੇ।
ਆਪਣੇ ਕੋਲੇ ਵੀਡੀਓ ਬਕਾਇਦਾ ਪ੍ਰੂਫ ਆ। ਕੱਲ ਭਰਾਇਆ ਵੱਛੀ, ਮੰਨ ਲਾ ਬਲੱਡ ਵੀ ਦੇ ਗਈ।
ਓਕੇ ਬਾਈ।
ਦੰਦੋਂ ਪਿਓਰ ਗਰੰਟਡ ਖੀਰੀ ਹੈ।
ਖੀਰੀ, ਦੰਦ ਦਿਖਾਈ ਦਿੰਦੇ ਆ ਹਨਾ।
ਹਾਂ ਡਾਕਟਰ ਦਿਖਾ ਦੇ।
ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਹੈ। ਲੈ ਚੈੱਕ ਕਰੋ ਦੰਦ, ਕਿਆ ਬਾਤ ਹੈ, ਜਮਾ ਫੇਸ, ਹਾਂ।
ਬੱਚੇ ਦਾ ਪ੍ਰਿੰਟ, ਬੂਥ, ਕੰਨ ਤੇ ਫੇਸ ਦਿਖਾ ਡਾਕਟਰ।
ਟੋਆ ਟੂਆ ਦੇਖ ਹਨਾ।
ਹਾਂ।
ਬੋਦੀ ਬਾਦੀ ਪੂਰੀ ਚੰਗੀ ਆ।
ਮੰਨ ਲਾ ਝੋਲੀ ਝੂਲੀ ਬੱਚੇ ਦੀ।
ਕਲਰ ਬੜਾ ਚੰਗਾ ਕਰ।
ਠੀਕ ਆ, ਕਲਰ ਦਾ ਜਮਾ ਮੰਨ ਲਾ ਸਿਰੇ ਹੀ ਆ। ਡਾਕਟਰ ਬੱਚੇ ਦੇ ਥਣ ਦਿਖਾ।
ਬਾਈ ਬਾਹਲੀ ਚੰਗੀ ਝੋਲੀ ਆ ਹਨਾ, ਇੱਕ ਨੰਬਰ
ਮੋਟਾ ਮੋਟਾ ਥਣ ਆ ਬੱਚੇ ਦਾ।
ਲੈ ਕਿਆ ਬਾਤ ਹੈ, ਚਾਰ ਥਣ ਕੱਲਾ ਸਹੀ ਗੱਲ ਆ ਬਾਈ, ਪੂਰੀ ਵਿੱਥੀ।
ਕੋਈ ਫੋਟ ਨਹੀਂ, ਸਾਂਗ ਨਹੀਂ। ਡਾਕਟਰ ਪ੍ਰਿੰਟ ਪ੍ਰਿੰਟ ਬੱਚੇ ਦਾ ਬਹੁਤ ਚੰਗਾ ਹੈਗਾ।
ਸਹੀ ਆ।
ਹਾਂ, ਆਪਾਂ ਟੀਕਾ ਭਰਾਤਾ ਮੰਨ ਲਾ ਆਪਦੇ ਘਰੀ, ਆਪਣੇ ਕੋਲੇ ਪ੍ਰੂਫ ਆ। ਸੀਮਨ ਦਾ ਰਿਕਾਰਡ ਦੇ ਦੇਂਗੇ, ਸੀਮਨ ਦੇ ਦੇਂਗੇ।
ਠੀਕ ਹੈ ਜੀ।
ਆਪਦੇ ਘਰੇ ਭਰਿਆ, ਕੋਈ ਆਪਾਂ ਕਿਸੇ ਦੇ ਨਹੀਂ ਕਹਿੰਦੇ ਵੀ ਇੰਨੇ ਦਿਨਾਂ ਦਾ ਬੱਚੇ ਦਾ ਟੀਕਾ ਭਰਿਆ ਵਾ।
ਸਹੀ ਆ ਬਾਈ।
ਉਹ ਕਰਮਾਂ ਦਾ ਹਨਾ, ਆਪਣੇ ਘਰੇ ਭਰਤਾ ਆਪਾਂ।
ਠੀਕ ਆ ਬਾਈ।
ਆਪਣੇ ਕੋਲੇ ਬਕਾਇਦਾ ਪ੍ਰੂਫ ਆ।
ਕਿੰਨਾ ਰਿਕਾਰਡ ਰੇਸ਼ਮ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਡਾਕਟਰ ਪਹਿਲੇ ਸੂਏ ਦਾ 20 ਪਲੱਸ 18 ਪਲੱਸ ਰਿਕਾਰਡ ਹੈਗਾ। ਉਹਨਾਂ ਦੇ ਬਕਾਇਦਾ ਘਰੇ ਵੀ ਖੜੀ ਆ ਬੰਦਿਆਂ ਦੇ।
ਠੀਕ ਆ।
ਬਠਿੰਡੇ ਜ਼ਿਲ੍ਹੇ ਚੋਂ ਵੱਛੀ ਲਿਆਂਦੀ ਆ।
ਠੀਕ ਆ ਬਾਈ। ਕਿਆ ਬਾਤ ਆ।
ਹਰਨੀ ਤੇ ਤੋਰਾ ਸਟਰਕਚਰ ਬੱਚੀ ਦਾ ਜਮਾ ਸਿੱਧੀ ਸਟ੍ਰੇਟ ਪਈ ਆ।
ਜਿਵੇਂ ਜਰਸੀ ਬਰੀਡ ਆ ਨਾ, ਕੱਦ
ਜਰਸੀ ਪਿਓਰ ਡਾਕਟਰ ਪੰਜਾਬ ਵਾਲੀ ਆ।
ਹਾਂ, ਕੱਦ ਬਹੁਤ ਆ ਵੱਛੀ ਦਾ ਹਨਾ।
ਕੱਦ ਬਹੁਤ ਆ, ਹਾਈਟ ਬਹੁਤ ਆ ਡਾਕਟਰ, ਲੈਂਥ ਬਹੁਤ ਆ।
ਬੜਾ ਚੰਗਾ, ਝੋਲੀ ਦੰਦੋਂ ਖੀਰੀ, ਖੜਨੀ ਖੁੜਨੀ ਇੱਕ ਨੰਬਰ, ਚਮਕ ਚਮਕ ਪੂਰੀ।
ਬੱਚੀ ਦਾ ਖੜਨਾ ਦਿਖਾ ਲੈ।
ਕਿਸੇ ਪਾਸੋਂ ਯਾਰ ਵੱਛੀ ਹੱਥ ਧਰਾ ਨਹੀਂ।
ਹੱਥ ਧਰਾ ਨਹੀਂ ਡਾਕਟਰ ਜਮਾ।
ਕਿਆ ਬਾਤ ਆ ਲੈ।
ਤੋਰਾ ਦਿਖਾ ਦੇ ਡਾਕਟਰ ਜਮਾ।
ਇੱਕ ਚੀਜ਼ ਆ ਬਾਈ, ਜਿੱਦੇ ਤਿਆਰ ਹੋ ਗਈ ਨਾ ਗੱਲਾਂ
ਨਖਰੇ ਨਾਲ ਤੁਰਦੀ ਆ ਵੱਛੀ, ਐ ਨਹੀਂ ਵੀ ਮੰਨ ਲਾ ਉਹੀ ਲਚਕ ਲਚਕ ਜੇ ਕਰੀ ਜਾਂਦੀ ਆ।
ਸਹੀ ਆ। ਤੇ ਕੀ
ਵੱਛੀ ਮੰਨ ਲਾ ਜੇ ਕਰਮਾਂ ਦੀ ਰਹਿ ਗਈ ਤੇ ਵੱਛੀ 9 ਮਹੀਨੇ ਸਾਂਭਣ ਦੀ ਲੋੜ ਆ।
ਠੀਕ ਹੈ ਜੀ।
ਆ ਟੀਕੇ ਤੇ ਬਾਕੀ ਐ ਮੈਂ ਕਹਿਣਾ ਵੀ ਵੱਛੀ ਰਹਿ ਜੂ ਜੋ ਬਲੱਡ ਦੇਗੀ।
ਓਕੇ ਬਾਈ।
ਠੀਕ ਆ, ਆਪਣੇ ਕੋਲੇ ਬਕਾਇਦਾ ਪ੍ਰੂਫ ਆ, ਕੋਈ ਆਪਾਂ ਉਹ ਗੱਲ ਨਹੀਂ ਕਰਦੇ ਲੈ।
ਸਹੀ ਆ ਬਾਈ।
ਫੇਸ ਦਿਖਾਈ ਡਾਕਟਰ ਵੱਛੀ ਦਾ।
ਬਿਊਟੀ ਤਾਂ ਇੱਕ ਨੰਬਰ ਆ ਯਾਰ ਕਰਮਾਂ ਦੀ, ਕਾਹਨੂੰ ਗੱਲਾਂ ਕਰਦਾ ਬਾਈ। ਤੇ ਕੀ ਮੁੱਲ ਆ ਜੀ ਜਾਇਜ਼?
ਡਾਕਟਰ ਮੁੱਲ ਇਹਦਾ ਜੋੜੇ ਦਾ ਕਰਾਂਗੇ ਆਪਾਂ, ਕੱਲੀ ਕੱਲੀ ਦਾ ਕਰਾਂਗੇ ਫੋਨ ਤੇ, ਮੁੱਲ ਹੋਊ ਜਾਇਜ਼।
ਠੀਕ ਆ ਬਾਈ।
ਕੱਲੀ ਕੱਲੀ ਦਾ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ ਤੇ ਜੋੜੀ ਦਾ ਮੁੱਲ ਆ ਜਿਹੜਾ ਬਾਈ ਕਹਿੰਦਾ ਆਪਾਂ ਦੱਸ ਹੀ ਦੇਵਾਂਗੇ, ਕੋਈ ਚੱਕਰ ਨਹੀਂ। ਬੱਚਾ ਬਹੁਤ ਚੰਗਾ ਤੇ ਸੀਮਨ ਬਾਈ ਨੇ ਲਗਵਾਤਾ, ਵੀਡੀਓ ਬਾਈ ਕੋਲ।
ਕੋਈ ਆਪਾਂ ਐ ਨਹੀਂ ਵੀ ਮੰਡੀ ਤੋਂ ਲੈਂਦੇ, ਘਰੇਲੂ ਬੰਦਿਆਂ ਤੋਂ ਵੱਛੀ ਲੈਂਦੇ, ਕੋਈ ਆਪਾਂ ਫਾਰਮ ਦੀ ਨਹੀਂ ਕਹਿੰਦੇ ਹਨਾ।
ਠੀਕ ਆ।
ਵੀ ਆਪਾਂ ਐਵੇਂ ਕਹਿ ਦਈਏ ਫਾਰਮ ਦੀ ਆ, ਹਾਂ ਉਹਨਾਂ ਦੇ ਘਰੇ ਇਹਦੀ ਮਾਂ ਖੜੀ ਆ।
ਠੀਕ ਆ। ਅੱਗੇ ਆ ਗਈ 2 ਨੰਬਰ ਤੇ।
ਇਹ ਵੀ ਡਾਕਟਰ ਗੱਬਣ ਆ, 7 ਮਹੀਨੇ ਦੀ ਵੱਛੀ ਗੱਬਣ ਆ ਹਨਾ।
ਚੈੱਕ ਪਾਸ?
ਚੈੱਕ ਪਾਸ ਆ ਡਾਕਟਰ, ਆਪਣੀ ਗਾਰੰਟੀ ਆ।
ਜਿਹੜਾ ਭਰਾ ਖਰੀਦੂ ਆਪਦੀ ਕਰਾ
ਅਗਲੀ ਆਪ ਦਾ ਤਸੱਲੀ ਨਾਲ ਅਗਲਾ ਕਰਾ ਸਕਦਾ।
ਇਹ ਕਿਹੜੇ ਪਤਾ ਕੁਛ ਇਹ?
ਆਪਾਂ ਨੂੰ ਕੋਈ ਚੱਕਰ ਇਹ ਡਾਕਟਰ ਸੀਮਨ ਦਾ ਨਹੀਂ ਪਤਾ, ਉਹ ਮੰਨ ਲਾ ਜਰਸੀ ਆ ਵੱਛੀ, HF ਦੇ ਕਾਲੀ ਵੈੜ ਦੇ ਪੇਟੋਂ ਪੈਦਾ ਹੋਈ ਹੈ ਮੰਨ।
ਓਕੇ।
ਜਰਸੀ ਦੇ।
ਝੋਲੀ ਬੜੀ ਚੰਗੀ ਹੈ ਨਾ ਇਹ।
ਝੋਲੀ ਬਹੁਤ ਚੰਗੀ ਹੈ ਡਾਕਟਰ।
ਕਿਆ ਬਾਤ ਹੈ, ਕੱਲਾ ਪੂਰੀ ਵਿੱਥੀ ਤੇ ਥਣ ਲੱਗਿਆ ਕਰਮ ਵਾਲੀ ਨੂੰ।
ਥਣ ਥੁਣ ਦਿਖਾ ਵੱਛੀ ਦਾ। ਲੈ ਝੋਲੀ ਝਾਲੀ ਤਾਂ ਮੰਨ ਲਾ ਹਜੇ 2 ਮਹੀਨੇ ਪਏ ਆ ਵੱਛੀ ਨੂੰ, ਹਜੇ ਕੁਝ ਨਹੀਂ ਪਾਇਆ।
ਕਿਆ ਬਾਤ।
ਜੇ ਮੈਂ ਕਹਾਂ ਵੀ ਪਾਇਆ ਹਜੇ, ਹਜੇ ਇਹਦਾ ਗੱਟਾ ਸਟਾਰਟ ਕਰਨਾ ਸੀ, ਮੈਂ ਕਿਹਾ ਚੱਲ ਮਨ ਬਣਾ ਲਾ ਵੀ ਸੇਲ ਕਰ ਦਿੰਦੇ, ਮੂਹਰੇ ਸਿਆਲ ਆਉਂਦਾ ਮਾਲ ਹੋਰ ਆ ਜਾਂਦਾ ਹਨਾ।
ਸਹੀ ਗੱਲ ਆ ਬਾਈ।
ਆਪਣੇ ਥਾਂ ਦੀ ਤੰਗੀ ਦਾ ਕਰਕੇ ਵੱਛੀ ਵੇਚਦੇ, ਆਪਾਂ ਨੂੰ ਕੋਈ ਚੱਕਰ ਨਹੀਂ ਕੋਈ ਇਹ ਚ ਮੰਨ ਲਾ ਵੀ ਨੁਕਸ ਹੋਵੇ, ਆਪਣੀ ਗਾਰੰਟੀ ਆ, ਭਾਰ ਪਿੱਛੇ ਦੀ ਸਾਰੀ ਗਾਰੰਟੀ ਆ।
ਠੀਕ ਆ। ਬੱਚਾ ਬਹੁਤ ਚੰਗਾ, ਕੱਦ ਤੇ ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਪਲੀ ਵੀ ਚੰਗੀ, ਕੱਦ ਕਾਠ ਵਾਲੀ ਹੈਗੀ। ਕਿੰਨਾ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਵੀ ਡਾਕਟਰ 18 ਪਲੱਸ ਹੈਗਾ।
ਠੀਕ ਆ। 18 ਪਲੱਸ ਦੀ ਮਾਂ ਦਾ ਰਿਕਾਰਡ।
ਵੱਛੀ ਨੂੰ ਮੰਨ ਲਾ ਆਪਣੇ ਕੋਲੇ 7-8 ਮਹੀਨੇ ਹੋ ਗਿਆ ਇਹਨੂੰ, ਆਪਾਂ ਆਪਦੇ ਹੱਥੀਂ ਟੀਕਾ ਭਰਾਇਆ, ਮੰਨ ਲਾ ਸਾਂਭੀ ਵੀ ਆ ਵੱਛੀ ਸਾਲ ਭਰ।
ਠੀਕ ਆ।
ਤਿਆਰ ਕਰੀ ਆ ਵੱਛੀ। ਕੋਈ ਉਹ ਚੀਜ਼ ਨਹੀਂ ਮੰਨ ਵੀ ਆਪਾਂ ਇਕੱਲੇ ਕੱਖਾਂ ਦੀ ਤਿਆਰ ਕਰ ਲਈ ਵੱਛੀ। ਮੈਨੂੰ ਪਤਾ ਵੀ ਵੱਛੀ ਨੇ ਜਦੋਂ ਬਣਨਾ ਨਾ ਕੁਝ ਹੋਰ ਹੀ ਬਣ ਜਾਣਾ।
ਸਹੀ ਗੱਲ ਆ ਬਾਈ।
ਹਜੇ ਤਾਂ ਮੰਨ ਲਾ 2 ਮਹੀਨੇ ਦਾ ਕੱਚੀ ਲੇਵਾ ਐਡਾ ਪੱਟੀ ਫਿਰਦੀ ਆ।
ਸਹੀ ਆ।
ਲੈ ਖੜਨੀ ਖੁੜਨੀ ਦਿਖਾ ਡਾਕਟਰ ਬੱਚੇ ਦੀ।
ਜਿੱਦੇ ਤਿਆਰ ਹੋ ਗਈ ਵੈੜ। ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਦੇ ਵਿੱਚ ਫੁੱਲ, ਕਿਆ ਬਾਤ ਆ।
ਛੋਟਾ ਕੰਨ। ਤੋਰਾ ਤਾਰਾ, ਲੰਬੀ ਵੇਲ ਵਾਲੀ ਵੱਛੀ ਆ, ਹਾਈਟ ਲੈਂਥ ਵਾਲੀ ਵੱਛੀ ਆ, ਕੋਈ ਐ ਮੰਨ ਲਾ ਛੋਟੀ ਨਾ ਮੰਨੇ।
ਕਿਹੜਾ ਸੀਮਨ ਲੱਗਿਆ ਵਾ ਇਹਦੇ ਪਤਾ?
ਇਹਦੇ ਡਾਕਟਰ ਜਰਸੀ ਦਾ ਲੱਗਿਆ ਵਾ 50 0 62 ਦਾ। ਇਹਦੇ ਆਪਦਾ ਆਪਣੀ ਗਾਰੰਟੀ, ਆਪਦੇ ਹੱਥੀਂ ਭਰਾਇਆ ਵਾ।
ਠੀਕ ਆ।
ਜਰਸੀ ਦਾ ਬੱਚੇ ਸੀਮਨ ਲੱਗਿਆ ਹੋਇਆ ਜੀ।
ਕੀ ਮੁੱਲ ਆ ਫਿਰ ਜਾਇਜ਼?
ਇਹਦਾ ਡਾਕਟਰ ਜੋੜੇ ਦਾ ਮੁੱਲ ਹੀ ਕਰ ਦਿੰਦੇ ਆਪਾਂ ਦੋਨਾਂ ਦੀ। 80,000 ਚੋਂ ਮਾਣ ਤਾਣ ਕਰ ਦਿਆਂਗੇ।
ਜੋੜਾ ਬਾਈ ਕਹਿੰਦਾ 80,000।
ਜੇ ਕੋਈ ਜੋੜਾ ਲੈਂਦਾ ਦੋਨਾਂ ਦਾ।
ਵਿੱਚੋਂ ਮਾਨ।
50 ਕਿਲੋਮੀਟਰ ਤਾਈਂ ਡਿਲੀਵਰੀ ਫ੍ਰੀ ਆ।
50 ਕਿਲੋਮੀਟਰ ਤੱਕ ਜਿਹੜਾ ਬਾਈ ਕਹਿੰਦਾ ਕਿਰਾਇਆ ਬਿਲਕੁਲ ਫ੍ਰੀ ਆ ਬਾਈ। ਬੱਚਾ ਬਹੁਤ ਚੰਗਾ ਬਾਈ, ਗੱਬਣ, ਚੈੱਕ।
ਉਹ ਚੋਂ ਆਪਾਂ ਮਾਣ ਤਾਣ ਵੀ ਕਰ ਦਾਂਗੇ ਬਸ ਹੋਰ ਆਫਰ।
ਝੋਲੀ ਬਹੁਤ ਚੰਗੀ ਆ, ਚਾਰ ਥਣ, ਕੱਲਾ ਕੱਲਾ ਥਣ।
ਜੇ ਕੋਈ ਭਰਾ ਮੇਰਾ ਇਕੱਠਾ ਜੋੜਾ ਮੰਗਾਉਂਦਾ, ਉਹ ਚੋਂ ਮਾਣ ਤਾਣ ਹੋ ਜਾਊਗਾ, ਕੋਈ ਐ ਨਹੀਂ। ਮੰਨ ਲਾ 50 ਕਿਲੋਮੀਟਰ ਦੀ ਡਿਲੀਵਰੀ ਫ੍ਰੀ।
ਜਮਾਂ ਜਾਇਜ਼ ਮੁੱਲ ਆ, ਮਾਣ ਤਾਣ ਹੋ ਜਾਣਾ ਕਿਉਂ ਗੱਬਣ ਆ, ਚੈੱਕ ਪਾਸ ਓਕੇ ਆ।
ਬੱਚਾ ਦਿਖਾ ਡਾਕਟਰ।
ਬੱਚਾ ਵੀ ਬਹੁਤ ਚੰਗਾ ਬਾਈ।
ਆ ਬੱਚੇ ਦਾ ਕੋਈ ਲੇਖੇ ਹੀ ਨਹੀਂ ਮੰਨ।
ਮਿਲਦੇ ਨਹੀਂ ਇਹ ਬੱਚੇ।
ਨਾ ਨਾ ਡਾਕਟਰ, ਪ੍ਰਿੰਟ ਹੀ ਨਹੀਂ ਨਿਕਲਦਾ ਇਹ ਜਿਹਾ।
ਬਾਕੀ ਦੰਦੋਂ ਖੀਰੀ ਆ।
ਦੰਦੋਂ ਖੀਰੀ ਆ, ਹਾਂ।
ਸੀਮਨ ਬਾਈ ਨੇ ਲਗਵਾਤਾ ਇਹਦੇ ਬਾਈ।
ਸੀਮਨ ਆਪਾਂ ਲਗਾ ਦਾਂਗੇ, ਗੱਲ ਦੀ ਗਾਰੰਟੀ ਦਿੰਦੇ ਆ।
ਠੀਕ ਆ, ਧੰਨਵਾਦ।